ਚਲੋ ਜੀ।
ਦੋਸਤੋ, ਸਟੋਰੀ ਪਾਉਣ ਲੱਗਿਆ ਇੱਕ ਜੱਟ ਤੇ ਬਾਣੀਏ ਦੀ ਯਾਰੀ ਦੀ। ਜੱਟ ਤੇ ਬਾਣੀਏ ਦੀ ਯਾਰੀ ਦੇਖਿਓ ਭਲਾ ਕੀ ਕਹਿੰਦੀ ਐ, ਕਿਵੇਂ ਨਿਭੂ। ਉਹ ਇਕੱਠੇ ਹਾਣੀ ਤੇ ਮੁੰਡੇ ਦੋਨੇ। ਬਾਣੀਆਂ ਨਾਲ ਕੰਧ ਸਾਂਝੀ ਤੀ ਜੱਟ ਦੀ। ਜਦੋਂ ਜੱਟ ਗੱਡਾ ਲੈ ਕੇ ਜੋੜ ਕੇ ਜਾਣਾ ਤੇ ਨਾਲ ਹੀ ਬਾਣੀਆਂ ਦੇ ਮੁੰਡੇ ਨੇ ਖੇਤ ਨੂੰ ਵਗ ਜਾਣਾ ਜੱਟਾਂ ਦੇ ਮੁੰਡੇ ਨਾਲ। ਨਾ ਇਹ ਗੰਨੇ ਚੂਪੀ ਜਾਣੇ, ਉੱਥੇ ਛੱਲੀਆਂ ਭੁੰਨ ਲੈਣੀਆਂ, ਖੂਹ ਦੀ ਪੈੜ ਤੇ ਬਹਿ ਬਹਿ ਗੰਨੇ, ਗਰਦਨ ਤੇ ਬਹਿ ਬਹਿ ਚੂਪੀ ਜਾਣੇ। ਜਿਹੜਾ ਇਹੋ ਜਿਹਾ ਬਚਪਣਾ ਲੰਘਾਇਆ ਵਾ ਹੁੰਦਾ, ਉਹ ਸਾਰੀ ਜ਼ਿੰਦਗੀ ਯਾਦ ਰਹਿੰਦਾ ਬਈ ਫਲਾਨੇ ਵੇਲੇ ਆਹ ਆਪਾਂ ਗੰਨੇ ਚੂਪਦੇ ਹੁੰਦੇ, ਐਂ ਕਰਦੇ ਹੁੰਦੇ। ਬਚਪਣਾ ਖੇਡਦਿਆਂ ਦਾ ਜਾਣੀ ਯਾਦ ਵੱਡੇ ਹੋਇਆਂ ਦੇ ਵੀ ਆਉਣ ਲੱਗ ਜਾਂਦਾ। ਉਹ ਦਿਲ ਇਕੱਠਾ ਨਿਭਾਇਆ ਵਾ, ਦਿਲ ਖੇਤ ਜਾਇਆ ਕਰੇ ਜੱਟਾਂ ਦੇ ਨਾਲ, ਗੰਨੇ ਲਿਆਇਆ ਕਰੇ ਘਰ ਨੂੰ, ਨਾਲੇ ਛੱਲੀਆਂ ਉੱਥੇ ਭੁੰਨ ਕੇ ਚੱਬੀ ਜਾਇਆ ਕਰਨ, ਬੇਰਾਂ ਦਾ ਝੋਲਾ ਬੇਰਾਂ ਵੇਲੇ ਭਰ ਲੈ ਕੇ ਖੂਹਾਂ ਤੇ ਬੇਰੀਆਂ ਲਾਈਆਂ ਹੁੰਦੀਆਂ ਮਿੱਠੇ ਬੇਰਾਂ ਵਾਲੀਆਂ ਤੇ ਲਿਆਉਣੇ। ਉਹ ਗੱਲਾਂ ਯਾਦ ਰਹਿੰਦੀਆਂ ਨੇ। ਹੌਲੀ ਜਦੋਂ ਕੁਛ ਸਾਲ ਉਹ ਲੰਘੇ, ਲਾਲੇ ਨੇ ਸ਼ਹਿਰ ਜਾਣ ਦੀ ਸਕੀਮ ਬਣਾ ਲਈ। ਸ਼ਹਿਰ 'ਚ ਜਾ ਕੇ ਆਪਦਾ ਵਸਣ ਲੱਗ ਗਿਆ ਲਾਲਾ। ਮੁੰਡਾ ਵੀ ਗੱਭਰੂ ਹੋ ਚੱਲਿਆ। ਇੱਧਰ ਜੱਟ ਦਾ ਵੀ ਉਹ ਮੁੰਡਾ ਵਿਆਹ ਲਿਆ ਜੱਟ ਨੇ ਵੀ, ਉਹ ਵੀ ਗੱਭਰੂ ਹੋ ਗਿਆ।
ਅੱਛਾ।
ਤੇ ਉੱਧਰ ਤਾਂ ਲਾਲਾ ਚੜ੍ਹਾਈ ਕਰ ਗਿਆ, ਇੱਧਰ ਜੱਟ ਵੀ ਚੜ੍ਹਾਈ ਕਰ ਗਿਆ। ਭਾਈ ਮੁੰਡੇ ਆਪੋ ਵਿੱਚ ਹੀ ਹੋ ਗਏ। ਕੋਈ ਮਹਾਰਾਜ ਦੀ ਕਰੋਪੀ ਇਹੀ ਜਿਹੀ ਹੁੰਦੀ ਹੁੰਦੀ ਹੋਈ, ਜਿਹੜਾ ਜੱਟਾਂ ਦਾ ਮੁੰਡਾ ਤੀ ਕੰਮ ਬਹੁਤ ਕਮਜ਼ੋਰ ਪੈ ਗਿਆ। ਦੋ ਮੁੰਡੇ ਤੇ ਉਹਦੇ, ਦੋਨੇ ਜੀ ਆਪ। ਜੇ ਰੱਜ ਕੇ ਤੜਕਿਓਂ ਖਾ ਲੀਆਂ ਤਾਂ ਇਹ ਨਹੀਂ ਪਤਾ ਵੀ ਆਥਣ ਨੂੰ ਭੁੱਖਾ ਹੀ ਪੈਣਾ ਪੈ ਜੇ। ਬਾਹਲੀ ਕਮਜ਼ੋਰੀ ਆ ਗਈ। ਗੁਆਂਢਣਾਂ ਦੋ ਆ ਕੇ ਤੁਰੀਆਂ ਆਉਂਦੀਆਂ, ਕਹਿੰਦੀਆਂ, ਕੁੜੇ ਬਈ ਥੋਡਾ ਇਹ ਘਰ ਵਾਲੇ ਨਾਲ, ਤੇਰੇ ਵਾਲੇ ਨਾਲ ਫਲਾਨੇ ਬਾਣੀਏ ਦੀ ਬਹੁਤ ਆੜੀ ਤੀ, ਮੇਰੇ ਘਰ ਵਾਲਾ ਕਹਿੰਦਾ, ਉਹਨਾਂ ਦਾ ਐਡਾ ਕੰਮ ਚੜ੍ਹਾਈ 'ਚ ਆ ਸ਼ਹਿਰ 'ਚ, ਜੇ ਉਹਨੂੰ ਤੁਸੀਂ ਜਾ ਕੇ ਮਾੜਾ ਜਿਹਾ ਕਹਿ ਦਿਓ, ਜੇ ਤੁਹਾਨੂੰ ਪੁੱਠੇ ਹੱਥ ਨਾਲ ਵੀ ਕੋਈ ਨਾ ਕੋਈ ਚੀਜ਼ ਦੇ ਦੇ, ਤੁਹਾਡਾ ਤਾਂ 6 ਮਹੀਨੇ ਦਾ ਰਾਸ਼ਨ ਦੇ ਦੂ ਉਹ। ਇੰਨੀ ਤੰਗੀ ਕੱਟੀ ਜਾਂਦੇ ਹੋ, ਇਹ ਕਿੱਡੀ ਕੁ ਵੱਡੀ ਗੱਲ ਹੈ। ਜਦੋਂ ਹੋਏ ਉਦੋਂ ਮੋੜ ਦਿਓ ਤੁਸੀਂ ਉਹਨਾਂ ਦੇ। ਲਾਲਿਆਂ ਦੇ ਕਿਹੜਾ ਰੱਖਣੇ ਨੇ?
ਉਧਾਰੇ ਲੈ ਲਓ।
ਉਧਾਰੇ ਲੈ ਲਓ ਵੀ ਆਪਦਾ ਹੁਣ ਟਾਈਮ ਤਾਂ ਲਿਖਾਓ। ਉਹਨੇ ਆਏ ਮਾਲਕ ਨਾਲ ਗੱਲ ਕਰੀ ਵੀ ਤੇਰੀ ਫਲਾਨਾ ਕੋਈ ਬਾਣੀਆ ਵੀ ਆੜੀ ਸੀ? ਉਹ ਕਹਿੰਦਾ ਹਾਂ, ਸ਼ਹਿਰ ਬਾਗੇ ਹੈਗਾ ਸੀ, ਬਹੁਤ ਵਧੀਆ, ਇਕੱਠੇ ਖੇਲਦੇ ਹੁੰਦੇ, ਖੂਹ ਤੇ ਗੰਨੇ ਗੁੰਨੇ ਇਕੱਠੇ ਚੂਪਦੇ ਰਹੇ ਹਾਂ। ਕਹਿੰਦੇ ਕੰਮ ਹੀ ਬੜਾ ਚੜ੍ਹਾਈ 'ਚ ਉਹਨਾਂ ਦਾ, ਤੂੰ ਉਹਦੇ ਕੋਲ ਹੀ ਜਾਇਆ, ਜੇ ਆਪਣਾ ਮਾੜਾ ਮੋਟਾ ਕੰਮ ਚੱਲ ਪਏ ਕੋਈ ਨਾ ਕੋਈ।
ਉਹ ਕਹਿੰਦਾ, ਵਗ ਤਾਂ ਜਾਨਾ, ਸਾਲਾ ਲਿਹਾਜ਼ ਵਾਲੇ ਤੋਂ ਮੰਗਣਾ ਬੜਾ ਔਖਾ ਹੈ। ਜੱਟ ਕਦੇ ਵਿਆਹ ਤੇ ਭੁੱਖਾ ਤਾਂ ਕੱਟ ਲੂ, ਮੰਗਣੀ ਆ ਜਿਹੜੀ ਕਿਸੇ ਤੋਂ ਚੀਜ਼ ਬਹੁਤ ਸੰਕੋਚ ਕਰਦਾ। ਮੰਗਿਆ ਨਹੀਂ, ਮੰਗਣਾ ਬਹੁਤ ਔਖਾ ਇਹਨੂੰ। ਕਹਿੰਦਾ, ਮੈਂ ਕਹੂੰ ਕਿਵੇਂ? ਉਹ ਕਹਿੰਦੀ, ਕਹਿ ਦੀ ਜੇ ਤੈਨੂੰ ਖਬਰ ਹੈ, ਜੇ ਪੁੱਛ ਲਿਆ ਤੂੰ ਫੇਰ ਦੱਸ ਦੀਂ ਵੀ ਐਂ ਕਰਕੇ ਤੰਗੀ ਆ, ਕੁਛ ਨਾ ਕੁਛ ਸਮਾਨ ਦੇ ਦੇ। ਚੱਲ ਕਹਿੰਦਾ, ਜੇ ਤੂੰ ਕਹਿਨੀ ਐ ਵਗ ਜਾਨਾ। ਘਰ ਵਾਲੀ ਦੇ ਕਹੇ ਤੋਂ ਸ਼ਹਿਰ ਨੂੰ ਵਗ ਗਿਆ। ਸ਼ਹਿਰ 'ਚ ਲਾਲੇ ਕੋਲੇ ਜਦੋਂ ਗਿਆ ਤੇ ਲਾਲਾ ਚੌਂਕ 'ਚ ਖੜ੍ਹਾ ਕਈ ਬਾਣੀਆਂ 'ਚ। ਜਦੋਂ ਦੇਖਿਆ ਵੀ ਮੇਰਾ ਬਚਪਨੇ ਦਾ ਦੋਸਤ ਆਉਂਦਾ, ਭੱਜ ਕੇ ਜੱਫੀ ਪਾ ਕੇ ਮਿਲਿਆ। ਮਿਲ ਕੇ ਕਹਿੰਦਾ, ਹੋਰ ਬਾਲ ਬੱਚੇ ਦਾ ਕੀ ਹਾਲ ਹੈ? ਜਦੋਂ ਇਹ ਗੱਲ ਕਹੀ, ਜੱਟ ਤੋਂ ਦੱਸਿਆ ਨਾ ਗਿਆ ਵੀ ਕੀ ਹਾਲ ਹੈ, ਅੱਖਾਂ 'ਚੋਂ ਪਾਣੀ ਆ ਗਿਆ। ਉਹ ਕਹਿੰਦਾ, ਘਰ ਨੂੰ ਚੱਲਦੇ ਆਂ। ਲਾਲਾ ਉੱਥੋਂ ਮੂਹਰੇ ਤੁਰ ਪਿਆ, ਜੱਟ ਨਾਲ ਤੁਰਿਆ ਆਂਦਾ, ਘਰੇ ਵਗ ਗਏ। ਘਰ ਵਾਲੀ ਨੂੰ ਲਾਲਾ ਕਹਿੰਦਾ, ਇਹ ਮੇਰਾ ਦੋਸਤ ਹੈ ਬਚਪਨੇ ਦਾ, ਇਹਨਾਂ ਦੇ ਖੂਹ ਤੇ ਇਕੱਠੇ ਗੰਨੇ ਚੂਪਦੇ ਰਹੇ ਹਾਂ, ਨਾ ਛੱਲੀਆਂ ਭੁੰਨਦੇ ਸੀ, ਝੋਲੇ ਬੇਰਾਂ ਦੇ ਭਰ ਕੇ ਲਿਆਉਂਦੇ ਹੁੰਦੇ ਘਰ ਨੂੰ। ਪਾਣੀ ਤੱਤਾ ਕਰ ਨਵ੍ਹਾਈਏ ਇਹਨੂੰ। ਪਾਣੀ ਤੱਤਾ ਕਰਿਆ ਉਹਨੇ, ਚੰਗਾ ਪ੍ਰਸਾਦਾ ਪਾਣੀ ਬਣਾਇਆ, ਛਕਾਇਆ। ਛਕਾ ਕੇ ਰਾਤ ਨੂੰ ਪੈ ਗਏ, ਗੱਲਾਂ ਕਰਦੇ ਰਹੇ। ਜਦੋਂ ਤੜਕਿਓਂ ਸਵੇਰ ਹੋਈ, ਕਹਿੰਦਾ ਵੀ ਹੁਣ ਦੱਸ। ਫਿਰ ਜਿਵੇਂ ਧੰਨੇ ਭਗਤ ਨੇ ਮੰਗਿਆ ਤੀ ਭਗਵਾਨ ਤੋਂ, ਫਿਰ ਬਾਕੀ ਜੱਟ ਨੇ ਨਹੀਂ ਛੱਡੀ। ਜਿੱਥੇ ਗੱਡੇ ਬਣਦੇ ਤੇ ਉੱਥੇ ਆ ਗਏ। ਵਿੱਢ ਵਾਲੇ ਗੱਡੇ ਕੰਨੀ ਜੱਟ ਨੇ ਹੱਥ ਕਰਤਾ, ਕਹਿੰਦਾ, ਆਹ ਗੱਡੇ ਦਾ ਪੁੱਛ ਕੀ ਮੰਗਦਾ। ਉਹ ਕਹਿੰਦਾ, ਪੁੱਛਣਾ ਕੀ ਹੈ, ਲੈ ਲੈਂਦੇ ਆ ਬਸ। ਵਿੱਢ ਵਾਲਾ ਗੱਡਾ ਲੈ ਤਾ। ਉੱਥੋਂ ਬਲਦ ਗੱਡੇ ਥੱਲੇ ਕੀਤੇ ਜੋੜੇ, ਜੋੜ ਕੇ ਆੜ੍ਹਤ ਦੀ ਦੁਕਾਨ ਤੀ ਲਾਲੇ ਦੀ, ਉੱਥੇ ਗੱਡਾ ਲਿਆ ਕੇ ਖੜ੍ਹਾਤਾ। ਲਾਲਾ ਮਲੀਮ ਨੂੰ ਕਹਿੰਦਾ ਵੀ ਐਂ ਕਰ, ਬੋਰੀ ਤਾਂ ਸਿੱਟ ਦੇ ਖੰਡ ਦੀ ਇਹ 'ਚ, ਗੱਟਾ ਸਿੱਟ ਦੇ ਗੁੜ ਦਾ, 5 ਕਿੱਲੋ ਚਾਹ ਧਰ ਦੇ ਗੱਡੇ 'ਚ, ਬਾਕੀ ਦੋ ਤਿੰਨ ਕੁ ਬੋਰੀਆਂ ਕਣਕ ਦੀਆਂ ਸਿੱਟ ਦੇ, ਬਾਕੀ ਦਾ ਨੂਣ ਮਿਰਚ ਮਸਾਲੇ ਤੋਂ ਲਾ ਕੇ ਕੁੱਲ ਚੀਜ਼ ਸਿੱਟ ਦੇ ਇਹਦੇ 'ਚ। ਉਹਨੇ ਉਹ ਭਾਈ ਸਾਰਾ ਕੁਝ ਲਿਖ ਕੇ ਲਾਲ ਉਹਨੇ ਕਰਤਾ, ਆਪ ਵਗ ਗਏ, ਉਹਨੂੰ ਕਹਿ ਕੇ ਮਲੀਮ ਨੂੰ ਮੰਡੀ 'ਚ ਦੁਬਾਰੇ ਫੇਰ। ਮੰਡੀ 'ਚ ਇੱਕ ਗੈਂ ਲੈ ਲਈ ਲਵੇਰੀ, ਜਿਹੜੀ ਕੰਨੀ ਉਂਗਲੀ ਕਰਿਆ ਕਰੇ ਉਹੀ ਲੈ ਜਾਇਆ ਕਰੇ। ਇੱਕ ਲੈ ਲਈ ਮੈਂਸ, ਉਹ ਲਿਆ ਕੇ ਗੱਡੇ ਨਾਲ ਬੰਨ੍ਹ ਲਈਆਂ। ਗੱਡੇ ਨਾਲ ਬੰਨ੍ਹ ਕੇ ਸਮਾਨ ਲੱਦ ਕੇ ਗੱਡੇ ਦੇ ਵਿੱਚ, ਬਾਣੀਆ ਤਾਂ ਲੱਗ ਲਿਆ ਮੂਹਰੇ, ਜੱਟ ਬਹਿ ਗਿਆ ਗੱਡੇ ਤੇ। ਜਦੋਂ ਸ਼ਹਿਰ ਤੋਂ ਬਾਹਰ ਆ ਗਏ, ਸ਼ਹਿਰ ਤੋਂ ਬਾਹਰ ਆ ਕੇ ਕਹਿੰਦਾ, ਲੈ ਵੀ ਹੁਣ ਚੱਲ ਦੋਸਤਾ, ਮੈਂ ਮੁੜਦਾ ਹੁਣ ਦੁਕਾਨ ਤੇ ਨੂੰ। ਕਹਿੰਦਾ ਵੀ ਚੰਗਾ, ਬਹੁਤ ਧੰਨਵਾਦ ਹੈ ਤੇਰਾ, ਸਤਿ ਸ੍ਰੀ ਅਕਾਲ। ਕਹਿੰਦਾ, ਦੋਸਤਾ, ਦੋਸਤੀ ਕਹਿ ਦੇਣੀ ਸੌਖੀ ਹੈ, ਪਰ ਨਿਭਾਉਣੀ ਬੜੀ ਔਖੀ ਹੈ। ਜਦੋਂ ਇਹ ਗੱਲ ਕਹੀ, ਜੱਟ ਦੇ ਅੱਖਾਂ 'ਚੋਂ ਪਾਣੀ ਆ ਗਿਆ।
ਬਈ ਆਹ ਸਮਾਨ ਤਾਂ ਦਿੱਤਾ ਜੱਟ ਨੇ, ਜੱਟ ਨੂੰ ਜਮਾਂ ਪੂਰਾ ਝਿਣਕਿਆ ਨਹੀਂ, ਪਰ ਜਿਹੜੀ ਆਹ ਗੱਲ ਕਹਿਤੀ, ਮਹਾਰਾਜ ਸੱਚਾ ਪਾਤਸ਼ਾਹ ਜੇ ਛਣੇ ਵਿਆਜ ਮੁੜਾਵੇਂ ਨਾ ਇਹਦੇ, ਤਾਂ ਮੈਂ ਤੇਰੇ ਘਰ ਮੰਨਾਂ ਵੀ ਨਿਉਂ ਐ, ਬਾਕੀ ਇਹਨੇ ਵੀ ਨਹੀਂ ਛੱਡੀ ਤੇ ਬਾਕੀ ਮੈਥੋਂ ਨਾ ਰਹੇ ਕੋਈ। ਕਹਿ ਕੇ ਉਹ ਬਾਣੀਆ ਮੁੜ ਪਿਆ, ਆਪ ਆ ਗਿਆ। ਜਦੋਂ ਆ ਕੇ ਜੱਟੀ ਨੇ ਦੇਖਿਆ ਸਮਾਨ ਲੱਦਿਆ ਵਾ, ਨਾਲੇ ਗੱਡਾ, ਨਾਲੇ ਬਲਦ, ਨਾਲੇ ਮਗਰ <clears throat> ਲਵੇਰੀਆਂ ਦੋ ਮੈਸਾਂ ਤੇ ਮੈਸ ਤੇ ਗਏ। ਹੁਣ ਜਿਹੜੇ ਮੁੰਡੇ ਰੋਟੀ ਕੰਨੀਓਂ ਵੀ ਇੱਕਦਮ ਕਿਤੇ ਭੁੱਖੇ ਸੌਂਦੇ ਤੇ ਭਾਈ ਨਾਲ ਦੁੱਧ ਮਿਲਣ ਲੱਗ ਗਿਆ, ਪੂਰਾ ਛਕਣ ਲੱਗ ਗਿਆ। ਦਿਨਾਂ 'ਚ ਗੱਭਰੂ ਹੋ ਗਏ, ਖੇਤੀ ਸਾਰੇ ਘਰ ਦੇ ਸੰਦ ਬਣ ਗਏ, ਚੱਲ ਪਈ ਖੇਤੀ ਵਧੀਆ। ਜੱਟ ਦਿਨਾਂ ਦੇ ਵਿੱਚ ਵਧੀਆ ਜ਼ਿਮੀਂਦਾਰ ਅੱਜ ਜਾਣੀ ਤਿਆਰ ਕਰ ਗਿਆ। ਕਿ ਮੁੰਡੇ ਦੋਨੇ ਕੰਮ ਨੂੰ ਤਕੜੇ ਹੋ ਗਏ, ਨਾਲ ਜਦੋਂ ਖੁਰਾਕ ਨਾਲ ਪਲ ਗਏ ਹੋਏ ਵੇ ਕੰਮ ਕਰਿਆ ਕਰਨ, ਬਹੁਤ ਚੜ੍ਹਾਈ 'ਚ ਕੰਮ ਹੋ ਗਿਆ। ਪਿੰਡ 'ਚੋਂ ਜਾਣੀ ਗਿਣਤੀ ਦੇ ਵਾਲਿਆਂ 'ਚ ਚਲਿਆ ਗਿਆ ਵੀ ਹਾਂ ਜੱਟ ਫਲਾਨਾ ਹੈਗਾ ਪਿੰਡ 'ਚ। ਬਾਣੀਏ ਤੇ ਕੁਦਰਤ ਮਹਾਰਾਜ ਦੀ, ਕਰੋਪੀ ਮਹਾਰਾਜ ਦੀ ਇਹੀ ਜਿਹੀ ਹੋਈ, ਬਾਣੀਏ ਨੂੰ ਕੋਹੜ ਦਾ ਨੁਕਸ ਹੋ ਗਿਆ। ਲਾਲੇ ਸ਼ਹਿਰ ਦੇ ਇਕੱਠੇ ਹੋ ਕੇ ਆ ਗਏ ਆਥਣੇ। ਕਹਿੰਦੇ ਜਾਂ ਤਾਂ ਦਿਨ ਚੜ੍ਹਦੇ ਤੋਂ ਪਹਿਲਾਂ ਪਹਿਲਾਂ ਪਿੰਡ ਛੱਡ ਕੇ ਭੱਜ ਜਾ, ਜਿੱਧਰ ਮਰਜ਼ੀ ਆ ਜਾ, ਨਹੀਂ ਪੁਲਿਸ ਨੂੰ ਸੁਨੇਹਾ ਦਿੱਤਾ ਵਾ, ਚੌਂਕ 'ਚ ਖੜ੍ਹਾ ਕੇ ਗੋਲੀ ਮਰਵਾ ਦਿਆਂਗੇ ਦੋਨਾਂ ਜੀਆਂ ਦੇ। ਹੁਣ ਰਾਤ ਭੈਣ ਦੇ ਲੰਘਣ 'ਚ ਨਾ ਆਵੇ। ਰਾਤ ਕਿੱਥੋਂ ਅੱਧੀ ਰਾਤੋਂ ਰਾਤ ਟੱਪੀ, ਲਾਲੀ ਕਹਿੰਦੀ ਆਪਾਂ ਚੱਲਾਂਗੇ ਕਿੱਥੇ, ਕਿੱਧਰ ਨੂੰ ਚੱਲਾਂਗੇ, ਹੁਣ ਆਪਾਂ ਤਾਂ ਕੋਈ ਜਾਣ ਪਛਾਣ ਨਹੀਂ, ਹੁਣ ਤਾਂ ਰੂਹੀਆਂ 'ਚ ਹੀ ਰਾਤ ਕੱਟਣੀ ਪਊ। ਹੁਣ ਪਿੰਡ 'ਚ ਜਦੋਂ ਆਪਾਂ ਨੂੰ ਸ਼ਹਿਰ 'ਚ ਨਹੀਂ ਵੜਨ ਦਿੰਦੇ, ਪਿੰਡ 'ਚ ਆਪਾਂ ਨੂੰ ਕਿਹੜਾ ਵੜਨ ਦੇਊ, ਆਪਾਂ ਨੂੰ ਨੁਕਸ ਖਰਾਬ ਹੈ। ਉਹ ਕਹਿੰਦਾ ਪੁਰਾਣੇ ਪਿੰਡ ਕੋਲ ਨੂੰ ਚੱਲਦੇ ਹਾਂ, ਕੋਈ ਨਾ ਕੋਈ ਰੋਟੀ ਤਾਂ ਪਹੁੰਚਾਇਆ ਹੀ ਕਰੂ। ਪੁਰਾਣਾ ਜਿਹੜਾ ਪਿੰਡ ਹੈ ਆਪਾਂ ਉੱਥੇ ਨੂੰ ਚੱਲਦੇ ਹਾਂ। ਨੀਂਦ ਕਿੱਥੇ ਮਾੜੀ, ਅੱਧੀ ਰਾਤੋਂ ਰਾਤ ਟੱਪੀ, ਹੌਲੀ ਹੌਲੀ ਤੁਰ ਪਏ, ਕਦੇ ਤੁਰ ਪਿਆ ਕਰਨ, ਕਦੇ ਬਹਿ ਜਾ ਕਰਨ, ਕਦੇ ਤੁਰ ਪਿਆ ਕਰਨ, ਕਿਹੜਾ ਰੋਜ਼ ਤੁਰਦੇ ਰਹਿੰਦੇ ਤੇ ਇੱਕ ਦੁੱਖ 'ਚ। ਹੌਲੀ ਹੌਲੀ ਆਉਂਦੇ ਆਉਂਦੇ ਆਥਣ ਹੋ ਗਿਆ, ਸੂਏ ਤੇ ਸੂਆ ਜਾਂਦਾ ਸੀ ਪਿੰਡ ਦੇ ਲਵੇ ਦੀ, ਸੂਏ ਤੇ ਆ ਗਏ। ਸੂਏ ਦੇ ਪੁਲ ਤੇ ਬਹਿ ਗਏ, ਆ ਕੇ ਦਮ ਲੈਣ ਲੱਗ ਗਏ। ਉੱਧਰੋਂ ਜੱਟ ਹਲ ਛੱਡ ਕੇ ਆਇਆ ਇੱਕ, ਉਹਨੂੰ ਕਹਿੰਦੇ ਵੀ ਫਲਾਨੇ ਨੂੰ ਜਾਣਦਾ? ਕਹਿੰਦਾ ਵੀ ਹਾਂ ਜਾਣਦਾ। ਕਹਿੰਦੇ ਯਾਰ ਸਾਡਾ ਸੁਨੇਹਾ ਦੇ ਦੀਂ। ਕਹਿੰਦਾ ਦੱਸੋ ਜੀ ਕੀ ਸੁਨੇਹਾ ਹੈ? ਕਹਿੰਦੇ ਉਹਨੂੰ ਕਹਿ ਦੀਂ ਵੀ ਸ਼ਹਿਰ ਵਾਲਾ ਲਾਲਾ ਫਲਾਨਾ ਤੈਨੂੰ ਸੂਏ ਦੇ ਪੁਲ ਤੇ ਖੜ੍ਹਾ ਹੈ ਤੇ ਉਹ ਮਿਲਣ ਨੂੰ ਸੱਦਿਆ, ਨਾਲ ਲਾਲੀ ਆ, ਦੋਨੇ ਜੀ ਨੇ, ਤੈਨੂੰ ਮਿਲਣ ਵਾਸਤੇ ਸੱਦਿਆ। ਉਹਨੇ ਭਾਈ ਘਰੇ ਬਲਦ ਬੰਨ੍ਹੇ, ਬਲਦ ਬੰਨ੍ਹ ਕੇ ਕੱਖ ਬੰਨਾ ਵਿਚਾਰੇ ਨੇ ਪਾਏ, ਉਹਦੀ ਸੁਨੇਹਾ ਦੇਣ ਵਗ ਗਿਆ। ਜਾਂਦਿਆਂ ਨੂੰ ਨਹਾਉਂਦਾ, ਨਹਾ ਕੇ ਹਟਿਆ, ਮੀਕਰ ਗਿੱਲੀ ਲਾਹਤੀ ਤੇ ਸੁੱਕੀ ਪਾ ਕੇ ਦੁਪੱਟੇ ਦੀ ਮਰੋੜੀ ਅਜੇ ਦਿੰਦਾ ਹੀ ਆ ਉੱਤੋਂ ਦੀ, ਦੁਪੱਟੇ ਨੇ ਬਦਲੀ ਐ। ਉਦੋਂ ਨੂੰ ਜਾ ਕੇ ਜੱਟ ਨੇ ਮਾਰਤੀ ਹਾਕ, ਕਹਿੰਦਾ ਬਈ ਘਰੇ ਹੀ ਐ? ਕਹਿੰਦਾ ਹਾਂ ਬਈ ਘਰੇ ਹੀ ਆਂ। ਕਹਿੰਦਾ ਲਾਲਾ ਯਾਦ ਕਰਦਾ ਤੈਨੂੰ, ਸ਼ਹਿਰ ਵਾਲਾ ਫਲਾਨਾ। ਸੂਏ ਦੇ ਪੁਲ ਤੇ ਬੈਠੇ ਨੇ, ਲਾਲੀ ਆ ਨੇ ਲਾਲਾ।
ਜਾਣੀ ਉਹਨੂੰ ਐ ਨਹੀਂ ਪਤਾ ਲੱਗਿਆ ਵੀ ਮੈਂ ਇਹਦੇ ਪਜਾਮਾ ਹੈਗਾ ਕਿ ਨਾ ਹੈਗਾ, ਜਾਂ ਜੁੱਤੀ ਪਾ ਲਈ ਕਿ ਨਾ ਪਾ ਗਈ, ਨਾ ਮੇਰੇ ਸਿਰ ਤੇ ਆ, ਨਾ ਮੈਂ ਇੱਥੇ ਗਲ 'ਚ ਕੁੜਤਾ। ਉਵੇਂ ਜਿਵੇਂ ਇਕੱਲੇ ਦੁਪੱਟੇ ਨਾਲ ਹੀ ਤੁਰ ਪਿਆ। ਉੱਤੋਂ ਦੀ ਮੀਕਰ ਦੇ ਦੁਪੱਟਾ ਲਾਲੇ ਕੋਲ ਨੂੰ ਤੁਰਿਆ ਵਾ, ਸੂਏ ਦੇ ਪੁਲ ਤੇ ਵਾ ਗਿਆ। ਕਹਿੰਦਾ ਇੱਥੇ ਬਹਿ ਗਏ, ਘਰ ਤਾਂ ਜਾਣਦੇ ਤੇ। ਉਹ ਕਹਿੰਦਾ ਘਰ ਤਾਂ ਵੀਰੇ ਜਾਣਦੇ ਤੇ, ਹੁਣ ਘਰੇ ਵਗ ਜਾਂਦੇ, ਹੁਣ ਅਸੀਂ ਪਹਿਲਾਂ ਤਾਂ ਸ਼ਹਿਰ ਵਾਲਿਆਂ ਨੇ ਕੱਢਤੇ, ਫਿਰ ਛਣੇ ਤੈਨੂੰ ਪਿੰਡ ਵਾਲੇ ਕੱਢਣਗੇ, ਸਾਨੂੰ ਤਾਂ ਨੁਕਸ ਪੈ ਗਿਆ ਆਹ। ਉਹ ਕਹਿੰਦਾ ਫਿਰ ਤਾਂ ਕੀ ਹੋ ਗਿਆ, ਆਪਾਂ ਕਿਹੜਾ ਦੱਸਣਾ ਕਿਸੇ ਨੂੰ, ਨਾ ਹੁਣ ਕਵੇਲਾ ਹੋਇਆ ਵਾ, ਨਾ ਕੋਈ ਆਪਾਂ ਨੂੰ ਮਿਲੇ, ਜੇ ਮਿਲੂ ਤਾਂ ਆਪਾਂ ਕਿਸੇ ਨੂੰ ਦੱਸਣਾ ਨਹੀਂ ਵੀ ਇਹਨਾਂ ਨੂੰ ਨਾ ਨੁਕਸ ਹੈ। ਉਹ ਕਹਿੰਦਾ ਐਂ ਨਾ ਕਰ, ਸਾਨੂੰ ਖੇਤਾਂ 'ਚ ਹੀ ਇੱਥੇ ਹੀ ਰੋਟੀ ਪਹੁੰਚਾ ਦਿਆ ਕਰ, ਇੱਥੇ ਮਾੜਾ ਜਿਹਾ ਛੱਪਰੀ ਜਿਹੀ ਪਾ ਦਾਂਗੇ, ਵੀ ਸਾਡੀ ਰੋਟੀ ਰੋਟੀ ਪਹੁੰਚਦੀ ਕਰ ਦਿਆ ਕਰੀਂ, ਇੱਥੇ ਤੂੰ ਮੈਨੂੰ ਘਰੇ ਨਾ ਲਿਜਾ। ਉਹ ਕਹਿੰਦਾ ਮੈਂ ਇੱਥੇ ਛੱਡੂੰ ਤੈਨੂੰ ਕਿਵੇਂ, ਘਰੇ ਲਿਜਾਊਂ। ਕਹਿੰਦਾ ਚੰਗਾ ਚੱਲ ਤੂੜੀ ਵਾਲੇ ਪਾ ਦੀਂ ਭਾਈ। ਉਹ ਕਹਿੰਦਾ ਤੂੜੀ ਵਾਲੇ ਵੀ ਨਹੀਂ ਪਾਊਂ ਵੀ ਬੈਠਕ 'ਚ। ਜਾਣ ਸਾਰ ਜੱਟੀ ਨੂੰ ਕਹਿੰਦਾ ਵੀ ਉਹ ਲਾਲਾ ਇਹ ਸ਼ਹਿਰ ਵਾਲਾ, ਜਿਹਨੇ ਆਪਣੀਆਂ ਜੜ੍ਹਾਂ ਲਾਈਆਂ ਨੇ, ਪਾਣੀ ਤੱਤਾ ਕਰ ਨਵ੍ਹਾਈਏ। ਨਵ੍ਹਾਏ, ਨਵ੍ਹਾ ਕੇ ਬੈਠਕ ਸੰਭਾਤੀ ਇੱਕ। ਕਹਿੰਦਾ ਚੁੱਪ ਕਰਕੇ ਅੰਦਰ ਬੈਠੇ ਰਿਹਾ ਕਰੋ, ਕਿਸੇ ਨੂੰ ਨਹੀਂ ਦੱਸਣਾ ਸੀ ਵੀ ਸਾਡੇ ਅੰਦਰ ਮਰੀਜ਼ ਨੇ। ਬਾਹਰੋਂ ਹਲ ਛੱਡ ਕੇ ਆਇਆ ਕਰੇ। ਸੰਤਾਂ ਦਾ ਛਾਂ ਲੱਗਦਾ ਸੀ ਸਤਸੰਗ ਬਾਹਰ ਰੋਹੀ 'ਚ। ਸਤਸੰਗ 'ਚ ਜਾ ਕੇ ਜੱਟ ਬਹਿ ਜਾ ਕਰੇ ਰੋਜ਼। 15 ਦਿਨ ਲੰਘ ਗਏ। 15ਵੇਂ ਦਿਨ ਘਰ ਵਾਲੀ ਕਹਿੰਦੀ ਵੱਡੇ ਮੁੰਡੇ ਨੂੰ, ਅੱਗੇ ਤੇਰੇ ਪਿਓ ਨੂੰ ਮਸਾਂ ਕੰਮ ਕਰਕੇ ਆ ਕੇ ਮੰਜਾ ਮਿਲਦਾ ਹੁੰਦਾ, ਮੰਜੇ ਤੇ ਪੈ ਜਾਂਦਾ ਸੀ ਆ ਕੇ। ਜਿੱਦਣ ਦੇ ਲਾਲਾ ਤੇ ਲਾਲੀ ਆਏ ਨੇ, ਪਤਾ ਨਹੀਂ ਕਿੱਥੇ ਜਾਂਦਾ, ਰਾਤ ਨੂੰ ਤੜਕੇ ਆਉਂਦਾ। ਅੱਜ ਪੁੱਤ ਦੂਰ ਰਹੀਂ, ਜਾਈਂ ਮਗਰ ਦੇਖ ਕੇ ਤਾਂ ਕਿੱਥੇ ਜਾਂਦਾ, ਪਤਾ ਕਰ ਇਹਦਾ ਵੀ ਕਿੱਥੇ ਜਾਂਦਾ ਰਾਤ ਨੂੰ। ਦੂਰ ਰਹੀਂ ਮਗਰ, ਪਤਾ ਨਾ ਲੱਗ ਜੇ ਵੀ ਮੇਰੇ ਮਗਰ ਬੰਦਾ ਆਉਂਦਾ। ਕਹਿੰਦਾ ਚੰਗਾ। ਵੱਡਾ ਮੁੰਡਾ ਮਗਰ ਤੋਰਤਾ। ਉਹ ਸਤਸੰਗ 'ਚ ਬਹਿ ਗਿਆ ਜਾ ਕੇ, ਮੁੰਡਾ ਪੰਜ ਚਾਰ ਕਰਮਾਂ ਮਗਰ ਬਹਿ ਗਿਆ। ਸੰਤਾਂ ਨੇ ਵੀ ਟਾਈਮ ਆ ਗਿਆ ਉਹ, ਕਹਿੰਦੇ ਭਾਈ ਹੋ ਜਿਹੜਾ ਮਗਰ ਬੰਦਾ ਬੈਠਾ ਨਾ, ਉਹਨੂੰ ਬੁਲਾ ਕੇ ਲਿਆ। ਸੰਤ ਕਹਿੰਦੇ, ਸੇਵਾਦਾਰ ਉਹਨੂੰ ਸੱਦਣ ਆ ਗਿਆ। ਕਹਿੰਦੇ ਤੈਨੂੰ ਸੰਤਾਂ ਨੇ ਬੁਲਾਇਆ। ਵਗ ਗਿਆ ਉੱਠ ਕੇ, ਨਮਸਕਾਰ ਕਰੀ, ਚਰਨਾਂ ਤੇ ਬਹਿ ਗਿਆ। ਕਹਿੰਦੇ ਭਾਈ 15 ਦਿਨ ਹੋ ਗਏ ਤੈਨੂੰ ਆਉਂਦੇ ਨੂੰ, ਐਂ ਤਾਂ ਦੱਸ ਦੇ ਵੀ ਕੰਮ ਕੀ ਹੈ, ਕੀ ਕੰਮ ਆਉਣਾ, ਆਉਣਾ ਮੁੜ ਜਾਂਦਾ। ਕਹਿੰਦਾ ਜੀ ਮੇਰੇ ਦੋਸਤ ਹੈ ਲਾਲਾ ਤੇ ਲਾਲੀ, ਉਹਨਾਂ ਨੂੰ ਆਹ ਨੁਕਸ ਹੋ ਗਿਆ ਵੀ ਕਹਿੰਦੇ ਨੇ ਸਤਸੰਗ ਦੇ ਵਿੱਚੋਂ ਕੁੱਲ ਚੀਜ਼ ਮਿਲਦੀ ਹੈ, ਮਾੜਾ ਕਰ ਦਿਓ ਕਿਰਪਾ, ਕੋਈ ਦਵਾਈ ਦੱਸ ਦਿਓ।
ਸੰਤ ਹੱਸ ਕੇ ਕਹਿੰਦੇ, ਦਵਾਈ ਤਾਂ ਹੈਗੀ, ਮਹਿੰਗੀ ਬਹੁਤ ਹੈ। ਕਹਿੰਦਾ ਜੀ ਕਿਸ਼ਤੀ ਰੁਪਈਏ ਮੋੜ ਦਿਆਂਗੇ ਜਾਂ ਵਿਆਜੂ ਫੜ ਲਾਂਗੇ, ਦੱਸ ਤਾਂ ਦਿਓ ਵੀ ਦਵਾਈ ਕਿਹੜੀ ਹੈ। ਉਹ ਕਹਿੰਦੇ ਜਿਹੜਾ ਤੇਰਾ ਵੱਡਾ ਮੁੰਡਾ ਹੈ ਨਾ। ਕਹਿੰਦੇ ਹਾਂ ਠੀਕ ਹੈ। ਮੁੰਡਾ ਵੀ ਸੁਣੀ ਜਾਂਦਾ ਮਗਰ ਬੈਠਾ ਗੱਲਾਂ ਸੰਤਾਂ ਦੀਆਂ, ਕਿਉਂ ਵਿੱਚ ਤਾਂ ਬੈਠਾ ਸੀ ਆਪਦੇ ਪਿਓ ਤੋਂ ਪੰਜ ਚਾਰ ਕਰਮਾਂ ਹੀ ਮਗਰ ਬੈਠਾ ਸੀ। ਵੱਡਾ ਮੁੰਡੇ ਦਾ ਵੱਢ ਕੇ ਗਲ ਧੜ ਇੱਕ ਪਾਸੇ ਕਰਕੇ ਪਾਣੀ ਦਾ ਕੜਾਹਾ ਧਰ ਲੈਣਾ ਚੁੱਲ੍ਹੇ ਤੇ ਲੱਕੜਾਂ ਲਾ ਕੇ। ਜਦੋਂ ਪਾਣੀ ਰਿੱਝਣ ਲੱਗ ਗਿਆ, ਸਿਰ ਤੇ ਉਹਦੇ ਵਿੱਚ ਬਾਲ ਦੇਣਾ, ਜਾਂ 2 ਘੰਟੇ ਹੋ ਗਏ ਉਬਲਦੇ ਨੂੰ ਵਿੱਚ, ਅੱਗ ਬੰਦ ਕਰਦੀ, ਪਾਣੀ ਠੰਡਾ ਹੋਣਾ ਲੱਗ ਜੂ, ਉਦੋਂ ਤੜਕੇ ਨੂੰ ਠੰਡਾ ਹੋ ਜੂ ਉਹਨਾਂ ਉਸ ਵੇਲੇ ਨੂੰ। ਮੁੰਡੇ ਨੂੰ ਕੱਢ ਕੇ ਮੰਜੇ ਤੇ ਪਾ ਕੇ ਚਿੱਟਾ ਚਾਦਰਾ ਦੇ ਕੇ ਉਵੇਂ ਜਿਵੇਂ ਸਿਰ ਨਾਲ ਜਿਵੇਂ ਹੁੰਦਾ ਲੱਗਿਆ ਵਾ ਉਵੇਂ ਜਿਵੇਂ ਜੋੜ ਕੇ ਚਿੱਟੇ ਚਾਦਰਾ ਦੇ ਕੇ ਮੰਜੇ ਤੇ ਪਾ ਦੀ। ਉਸ ਪਾਣੀ ਦੇ ਨਾਲ ਲਾਲੇ ਨੂੰ ਤੇ ਲਾਲੀ ਨੂੰ ਨਵਾ ਦੇ, ਤੜਕੇ ਨੂੰ ਕੰਚਨ ਵਰਗੀ ਦੇਹੀ ਹੋ ਜੂ, ਨਾ ਹੋਵੇ ਤਾਂ ਅਸੀਂ ਬੈਠੇ ਹਾਂ ਫਿਰ। ਕਹਿੰਦਾ ਜੀ ਸੱਤ ਬਚਨ। ਮੁੰਡੇ ਨੇ ਸੋਚਿਆ ਵੀ ਜੇ ਨਾ ਤਾਂ ਮੇਰੀ ਮਾਂ ਨੇ ਮਾਰਨ ਦੇਣਾ ਮੇਰੇ ਪਿਓ ਤੋਂ ਮੈਨੂੰ, ਨਾ ਹੀ ਹੁਣ ਮੈਂ ਜਵਾਨ ਆ ਮੇਰੇ ਪਿਓ ਤੋਂ ਗਲ ਵੱਢਿਆ ਜਾਣਾ। ਲਾਲੇ ਤੇ ਲਾਲੀ ਦਾ ਜਾਣੀ ਆਪਾਂ ਇਲਾਜ ਵੀ ਜ਼ਰੂਰ ਕਰਨਾ। ਜਦੋਂ ਚੱਲ ਕੇ ਹੀ ਆ ਗਏ, ਉਹਨਾਂ ਨੇ ਆਪਣੀਆਂ ਜੜਾਂ ਲਾਈਆਂ ਨੇ। ਚੱਕੀ ਕਿਰਪਾਨ ਆਪਦੇ ਗਲ ਤੇ ਆਪ ਮਾਰ ਗਲ ਵੱਢ ਲਿਆ ਮੁੰਡੇ ਨੇ। ਪਿਓ ਆਉਣ ਤੋਂ ਪਹਿਲਾਂ ਭੱਜ ਲਿਆ ਮੂਹਰੇ, ਪਿਓ ਆਉਣ ਨਹੀਂ ਦਿੱਤਾ, ਆਉਣ ਤੋਂ ਅੱਗੋਂ ਅੱਗੋਂ ਗਲ ਵੱਢ ਲਿਆ। ਵੱਢ ਕੇ ਗਲ ਡਿੱਗ ਪਿਆ ਪਾਛੇ ਤੇ। ਉਹ ਕਹਿੰਦੀ ਵੀ ਮੈਂ ਮਾੜੇ ਕਰਮ ਵਾਲੀ ਨੇ ਕਿੱਥੋਂ ਮਗਰ ਭੇਜਤਾ। ਉਹਨੇ ਆਖਿਆ ਵੀ ਖਬਰ ਹੈ ਕੀ ਕੰਮ ਕਰਿਆ ਜਿਹੜਾ ਮੁੰਡੇ ਤੋਂ ਖੁਦਕਸ਼ੀ ਕਰ ਗਿਆ ਮੁੰਡਾ, ਖਬਰ ਹੈ ਕਹੇ ਜੇ ਕੰਮ ਤੇ ਗਿਆ ਉਹ, ਮੈਂ ਕਾਹਨੂੰ ਮਗਰ ਭੇਜਣਾ ਸੀ। ਹੁਣ ਐਂ ਕੀ ਪਤਾ ਤੇ ਵੀ ਭੱਜਣਾ ਹੋਏ ਬਨੇ ਉਦੋਂ ਨੂੰ ਭਾਈ ਉਹ ਵਗ ਗਿਆ ਮਗਰ। ਕਹਿੰਦਾ ਕੀ ਹੋ ਗਿਆ? ਕਹਿੰਦੀ ਮੁੰਡੇ ਨੇ ਤਾਂ ਗਲ ਵੱਢ ਲਿਆ ਉਹਦਾ। ਕਹਿੰਦੀ ਮੈਂ ਜੇ ਮਾੜੇ ਕਰਮਾਂ ਨੇ ਤੇਰੇ ਮਗਰ ਭੇਜਤਾ, ਅੱਗੇ ਕਦੇ ਗਿਆ ਭੇਜਿਆ ਨਹੀਂ ਸੀ। ਉਹ ਕਹਿੰਦਾ ਵੀ ਸੰਤਾਂ ਦੇ ਹੁਕਮ ਅਨੁਸਾਰ ਹੀ ਹੋਇਆ ਇਹ ਸਭ ਕੁਛ, ਇਹ ਹੋਣਾ ਹੀ ਸੀ, ਇੱਥੇ ਹੀ ਚੁੱਪ ਹੋ ਜਾ। ਉਹ ਚੁੱਪ ਹੋ ਗਈ। ਕਹਿੰਦਾ ਫਿਰ ਐਂ ਕਰ, ਹੁਣ ਮੈਂ ਪੱਟਦਾ ਚੁੱਲ੍ਹਾ, ਕੜਾਹਾ ਧਰਾ ਮੇਰੇ ਨਾਲ। ਕੜਾਹਾ ਧਰਾ ਕੇ ਪਾਣੀ ਦਾ ਭਰ ਕੇ ਲਾ ਕੇ ਲੱਕੜਾਂ, ਜੋ ਪਾਣੀ ਉਬਲਣ ਲੱਗ ਗਿਆ, ਇੱਕ ਜਣੇ ਨੇ ਲੱਤਾਂ ਫੜ ਲਈਆਂ, ਇੱਕ ਨੇ ਬਾਹਾਂ ਫੜ ਕੇ ਮੁੰਡਾ ਵਿੱਚ ਧਰਤਾ ਕੜਾਹੇ ਦੇ ਸਮੇਤ ਸਿਰ। ਜਾਂ 2 ਘੰਟੇ ਹੋ ਗਏ ਉਬਲਦਿਆਂ ਨੂੰ, 2 ਘੰਟਿਆਂ ਬਾਅਦ ਭਾਈ ਅੱਗ ਬੰਦ ਕਰਤੀ। ਉਹ ਜਿਵੇਂ ਤੱਤੇ ਪਾਣੀ ਚੋਂ ਕੱਢਿਆ, ਇੱਕ ਨੇ ਲੱਤਾਂ ਫੜ ਲਈਆਂ, ਇੱਕ ਨੇ ਬਾਹਾਂ, ਮੰਜੇ ਤੇ ਪਾਤਾ। ਮੰਜੇ ਤੇ ਪਾ ਕੇ ਸਿਰ ਨਾਲ ਜੋੜ ਕੇ ਚਿੱਟਾ ਚਾਦਰਾ ਦੇ ਕੇ ਮੁੰਡਾ ਪਾਤਾ। ਤੜਕਿਓਂ ਦਿਨ ਚੜ੍ਹਿਆ, ਲਾਲੇ ਤੇ ਲਾਲੀ ਨੂੰ ਕਹਿੰਦੇ ਵੀ ਆ ਜਾ ਨਹਾ ਲਓ। ਉਸ ਪਾਣੀ ਦੇ ਨਾਲ ਪਾਣੀ ਕੜਾਹਾ ਬਾਥਰੂਮ ਕੋਲੇ ਧਰਤਾ ਵੀ ਇਹ ਆਹ ਪਾਣੀ ਨਾਲ ਨਹਾਉਣਾ ਤੁਸੀਂ, ਸੰਤਾਂ ਨੇ ਦਵਾਈ ਦੱਸੀ ਸੀ। ਦੇਹੀ ਕਹਿੰਦੇ ਕੰਚਨ ਵਰਗੀ, ਸੋਨੇ ਵਰਗੀ ਹੋ ਗਈ ਦੇਹੀ। ਸੋਨੇ ਵਰਗੀ ਦੇਹੀ ਹੋਈ ਵੀ। ਲਾਓ ਕਹਿੰਦਾ ਹੁਣ ਰੋਟੀ ਟੁੱਕ ਛਕੋ, 15 ਦਿਨ ਹੋ ਗਏ ਤੁਹਾਨੂੰ 16 ਆਇਆਂ ਨੂੰ, ਜਵਾਕ ਵੀ ਉਡੀਕਦੇ ਹੁੰਦੇ ਆ ਹੋਣਗੇ, ਚਲੋ ਹੁਣ ਤੁਸੀਂ। ਉਹ ਕਹਿੰਦਾ ਵੱਡੇ ਮੁੰਡੇ ਨੂੰ ਮਿਲਿਆ, ਮੈਨੂੰ ਪੁੱਛ ਕੇ ਜਾਂਦਾ ਹੁੰਦਾ ਖੇਤ ਵੀ ਤਾਇਆ ਹੁਣ ਮੈਂ ਜਾਨਾ ਖੇਤ ਨੂੰ, ਆਉਣਾ ਤਾਂ ਜੀ ਖੇਤੋਂ ਅੱਜ ਆਹ ਕੰਮ ਕਰਕੇ ਆਇਆ, ਮੈਨੂੰ ਤਾਂ ਮਿਲੇ ਬਿਨਾਂ ਖੇਤ ਨੂੰ ਨਹੀਂ ਤੀ ਜਾਂਦਾ, ਆ ਕੇ ਮਿਲਦਾ ਤੀ, ਮੈਨੂੰ ਮੁੰਡੇ ਨੂੰ ਮਿਲਾ ਫੇਰ ਜਾਵਾਂਗੇ। ਕਹਿੰਦਾ ਕੱਲ੍ਹ ਮੇਰੇ ਨਾਲ ਉੱਥੇ ਲੜ ਪਿਆ ਖੇਤ, ਉਹ ਤਾਂ ਨਾਨਕੀਂ ਵੜ ਗਿਆ, ਇਹੋ ਜਿਹੇ ਸੁਭਾਅ ਦਾ, ਇਹ ਨਹੀਂ ਪਤਾ ਖਬਰਾਂ 6 ਮਹੀਨੇ ਨਾ ਆਵੇ। ਕਹਿੰਦਾ ਮੈਂ ਲਾਲਾ, ਕਹਿੰਦਾ 6 ਮਹੀਨੇ ਹੀ ਨਹੀਂ ਜਾਂਦਾ ਓਨਾ ਚਿਰ, ਜਿੰਨਾ ਚਿਰ ਵੱਡਾ ਮੁੰਡਾ ਨਹੀਂ ਆਉਂਦਾ, ਵੱਡੇ ਮੁੰਡੇ ਨੂੰ ਮਿਲੇ ਬਿਨਾਂ ਨਹੀਂ ਜਾਂਦਾ। ਵੱਡਾ ਮੁੰਡਾ ਤਾਂ ਤੇਰਾ ਤੇ ਉਹ ਨਹੀਂ ਓਨਾ ਕਰਦਾ ਜਿੰਨਾ ਮੇਰਾ ਕਰਦਾ। ਬਈ ਮੈਂ ਤਾਂ ਉਹਨੂੰ ਮਿਲਣਾ ਹੀ ਜ਼ਰੂਰ ਹੈ, ਜਦੋਂ ਆਊ ਉਦੋਂ ਜਾਊਂ, ਮੈਂ ਨਹੀਂ ਓਨਾ ਚਿਰ ਜਾਂਦਾ। ਕਹਿੰਦਾ ਪੱਕੀ ਗੱਲ ਹੈ? ਕਹਿੰਦਾ ਹਾਂ। ਕਹਿੰਦਾ ਆ ਜਾ ਫਿਰ। ਲਾਲੇ ਨੂੰ ਨਾਲ ਲੈ ਗਿਆ, ਜਦੋਂ ਜਾ ਕੇ ਮੁੰਡੇ ਦੇ ਮੂੰਹ ਤੋਂ ਚੱਕਿਆ ਲੀੜਾ, ਮੁੰਡਾ ਹੁਣ ਚਿੱਟਾ ਪੂਣੀ ਵਰਗਾ ਉੱਬਲ ਕੇ ਹੋਇਆ ਪਿਆ। ਜਦ ਦੇਖਿਆ ਲਾਲੇ ਤੇ ਲਾਲੀ ਨੇ ਵੀ ਮੁੰਡਾ ਤਾਂ ਪਾਣੀ 'ਚ ਉਬਲਿਆ ਵਾ, ਮਾਰਿਆ ਪਿਆ ਤਾਂ। ਕਹਿੰਦਾ ਇਹ ਪਾਣੀ ਨਾਲ ਤੁਹਾਨੂੰ ਲਾਲ ਸੰਤਾਂ ਨੇ ਦੱਸਿਆ ਤੀ ਨਵ੍ਹਾਇਆ, ਤਾਂ ਆਹ ਕੰਮ ਕਰਨਾ ਪਿਆ ਤੁਹਾਡੇ ਖਾਤਰ। ਦੋਨਾਂ ਦੇ ਅੱਖਾਂ 'ਚੋਂ ਪਾਣੀ ਆ ਗਿਆ। ਪਾਣੀ ਆਇਆ ਵਾ, ਕਹਿੰਦੇ ਜੇ ਸੰਤਾਂ ਦਾ ਹੁਕਮ ਹੈ ਇਹ ਮੁੰਡਾ ਜਿਉਂਦਾ ਵੀ ਜ਼ਰੂਰ ਹੋਊ। ਕਹਿੰਦੇ ਇੱਕ ਲੱਤ ਦੇ ਭਾਰ ਹੋ ਕੇ ਸੰਤਾਂ ਦੇ ਚਰਨਾਂ ਦਾ ਧਰ ਕੇ ਧਿਆਨ, ਵਾਹਿਗੁਰੂ ਵਾਹਿਗੁਰੂ ਲੱਗ ਜੋ ਕਰਨ। ਕਰਕੇ ਸੰਤਾਂ ਦੇ ਚਰਨਾਂ ਦਾ ਧਰ ਕੇ ਧਿਆਨ, ਜਦੋਂ ਵਾਹਿਗੁਰੂ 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 ਕਰਦਿਆਂ ਨੂੰ ਹੋ ਗਏ 5, 7, 10 ਮਿੰਟ, ਕਹਿੰਦੇ ਮੁੰਡਾ ਉੱਠ ਕੇ ਬੈਠਾ ਹੋ ਗਿਆ। ਸੰਤਾਂ ਨੇ ਕਰਤੀ ਕਿਰਪਾ। ਨਾਲੇ ਤਾਂ ਲਾਲੇ ਤੇ ਲਾਲੀ ਦਾ ਇਲਾਜ ਹੋ ਗਿਆ, ਨਾਲੇ ਮੁੰਡਾ ਜਿਉਂਦਾ ਹੋ ਗਿਆ। ਮੁੰਡਾ ਜਿਉਂਦਾ ਹੋਇਆ ਵਾ, ਰੋਟੀ ਟੁੱਕ ਛਕਾਇਆ, ਛਕਾ ਕੇ ਕਹਿੰਦਾ ਚਲੋ ਫਿਰ ਹੁਣ। ਕਹਿੰਦੇ ਹੁਣ ਜਾਂਦੇ ਹਾਂ। ਲਾਲੇ ਨੂੰ ਛੱਡਣ ਵਗ ਗਿਆ, ਫਿਰਨੀ ਤੇ ਵਗ ਗਿਆ। ਜਦੋਂ ਸੜਕ ਤੇ ਵਗ ਗਏ ਫਿਰਨੀ ਤੇ ਵੀ ਹੁਣ ਆਪਦੇ ਰਾਹ ਪੈ ਗਏ ਇਹ। ਕਹਿੰਦਾ ਲਾਲਾ ਜੀ, ਕਹਿੰਦਾ ਹਾਂਜੀ। ਕਹਿੰਦਾ ਤੁਸੀਂ ਕਿਹਾ ਸੀ ਵੀ ਯਾਰੀ ਕਹਿ ਦੇਣੀ ਸੌਖੀ ਹੈ, ਨਿਭਾਉਣੀ ਬੜੀ ਔਖੀ ਹੈ। ਨਿਭ ਗਈ ਕਿ ਕਸਰ ਹੈ ਕੋਈ? ਲਾਲੇ ਤੇ ਲਾਲੀ ਦੇ ਦੋਨਾਂ ਦੇ ਅੱਖਾਂ 'ਚੋਂ ਪਾਣੀ ਆ ਗਿਆ। ਕਹਿੰਦੇ ਅਸੀਂ ਤਾਂ ਮਾਲੀ ਮਦਦ ਹੀ ਦਿੱਤੀ ਸੀ ਤੈਨੂੰ, ਤੈਂ ਤਾਂ ਜਵਾਕਾਂ ਦੀ ਵੀ ਪਰਵਾਹ ਨਹੀਂ ਛੱਡੀ।
ਦੋਸਤੋ, ਯਾਰੀ ਹੋਣੀ ਚਾਹੀਦੀ ਹੈ ਤਾਂ ਨਿਭਾਉਣੀ ਚਾਹੀਦੀ ਹੈ, ਤਾਂ ਹੀ ਨਿਭਦੀ ਹੈ। ਨਹੀਂ, ਯਾਰੀ ਕਹਿ ਦੇਣੀ ਸੌਖੀ ਬਹੁਤ ਹੈ, ਪਰ ਨਿਭਾਉਣੀ ਔਖੀ ਵੀ ਬਹੁਤ ਹੈ। ਜਿਹੜੀ ਯਾਰੀ ਹੈ, ਯਾਰੀ ਯਾਰੀ ਹੋਈ ਹੈ। ਐਸ ਲੋਟ ਨਿਭਾ ਕੇ ਦਿਖਾਈ ਤੀ ਉਹਨਾਂ ਨੇ। ਪਹਿਲਾਂ ਬਾਕੀ ਲਾਲੇ ਨੇ ਵੀ ਨਹੀਂ ਛੱਡੀ, ਬਾਕੀ ਹੁਣ ਇਹਨੇ ਵੀ ਨਹੀਂ ਛੱਡੀ, ਪਰ ਜਾਨ ਮੁੰਡੇ ਤੋਂ ਵੀ ਉੱਤੋਂ ਦੀ ਵਾਰ ਕੇ ਨਿਭਾ ਕੇ ਕੰਚਨ ਵਰਗੀ ਦੇਹੀ ਬਣਾ ਕੇ ਤੋਰੀ। ਫੇਰ ਲਾਲਾ ਘਰ ਗਿਆ ਤੀ ਆਪਦੇ ਸ਼ਹਿਰ ਨੂੰ। ਇਹ ਦੋਸਤੋ ਸਟੋਰੀ ਇੱਥੇ ਹੀ ਖਤਮ ਕਰਾਂਗੇ। ਹੁਣ ਮਿਲਾਂਗੇ ਅਗਲੀ ਸਟੋਰੀ ਨਾਲ।
ਹੋਰ ਕਿਵੇਂ?